1989 ਦੇ ਵਿੱਚ ਦੇਸ਼ ਦੇ ਵਿੱਚ ਬਣੀ ਵੀਪੀ ਸਿੰਘ ਦੀ ਸਰਕਾਰ ਪੰਜਾਬ ਸਮੱਸਿਆ ਦਾ ਹੱਲ ਕੱਢਣ ਲਈ ਕਾਫੀ ਸੰਜੀਦਾ ਤੇ ਕਾਫੀ ਗੰਭੀਰ ਸੀ। ਵੀਪੀ ਸਿੰਘ ਦੇ ਅਹੁਦੇ ਤੋਂ ਹਟਣ ਤੋਂ ਬਾਅਦ ਚੰਦਰ ਸ਼ੇਖਰ ਦੇਸ਼ ਦੇ ਪ੍ਰਾਈਮ ਮਿਨਿਸਟਰ ਬਣੇ। ਚੰਦਰ ਸ਼ੇਖਰ ਵੱਲੋਂ ਜਿੰਨੇ ਵੀ ਮਹੀਨੇ ਉਹ ਪ੍ਰਧਾਨ ਮੰਤਰੀ ਰਹੇ, ਬਹੁਤ ਹੀ ਸੀਰੀਅਸ ਕੋਸ਼ਿਸ਼ਾਂ ਕੀਤੀਆਂ ਗਈਆਂ। ਖਾੜਕੂ ਜਥੇਬੰਦੀਆਂ ਦੇ ਨਾਲ ਡਾਇਲੌਗ, ਗੱਲਬਾਤ, ਰਾਉਂਡ ਟੇਬਲ ਕਾਨਫਰੰਸਿਸ ਕੀਤੀਆਂ ਗਈਆਂ, ਜੋ ਕਿ ਬਿਹਾਈਂਡ ਦ ਡੋਰਸ ਹੋਈਆਂ, ਕਿਉਂਕਿ ਖਾੜਕੂ ਜਥੇਬੰਦੀਆਂ ਦੇ ਵਿੱਚ ਆਪਸ ਦੇ ਵਿੱਚ ਡਿਫਰੈਂਸਸ, ਵਖਰੇਵੇਂ ਸਨ। ਕੁਝ ਜਥੇਬੰਦੀਆਂ ਪੰਜਾਬ ਸਮੱਸਿਆ ਦਾ ਹੱਲ ਡਾਇਲੌਗ ਦੇ ਜ਼ਰੀਏ ਚਾਹੁੰਦੀਆਂ ਸਨ, ਲੇਕਿਨ ਪਾਕਿਸਤਾਨ ਦੀ ਆਈਐਸਆਈ ਵੱਲੋਂ ਸਮਰਥਿਤ ਜਥੇਬੰਦੀਆਂ ਨਹੀਂ ਚਾਹੁੰਦੀਆਂ ਸਨ ਕਿ ਕੋਈ ਵੀ ਗੱਲਬਾਤ ਭਾਰਤ ਸਰਕਾਰ ਦੇ ਨਾਲ ਹੋਏ। ਇਹਨਾਂ ਮਤਭੇਦਾਂ ਦੇ ਚਲਦਿਆਂ ਪੰਜਾਬ ਸਮੱਸਿਆ ਦਾ ਹੱਲ ਟੇਬਲ ਉੱਤੇ ਹੀ ਰਹਿ ਗਿਆ। ਚੰਦਰ ਸ਼ੇਖਰ ਦੀ ਸਰਕਾਰ ਜ਼ਿਆਦਾ ਸਮੇਂ ਨਹੀਂ ਟਿਕ ਪਾਈ। ਕੇਂਦਰ ਦੇ ਵਿੱਚ ਕਾਂਗਰਸ ਦੀ ਸਰਕਾਰ ਦੁਬਾਰਾ ਆਈ। ਅਗਲੇ ਸਾਲ ਪੰਜਾਬ ਦੇ ਇਲੈਕਸ਼ਨਸ ਦੇ ਵਿੱਚ, ਜੋ ਕਿ ਤਮਾਮ ਅਕਾਲੀ ਦਲ ਦੇ ਫੈਕਸ਼ਨਸ ਵੱਲੋਂ ਬਾਈਕਾਟ ਇਲੈਕਸ਼ਨ ਸੀ, ਉਸ ਇਲੈਕਸ਼ਨ ਦੇ ਵਿੱਚ ਬੇਅੰਤ ਸਿੰਘ ਦੀ ਸਰਕਾਰ ਬਣਦੀ ਹੈ। Rest is history.